ਹਾਂਜੀ ਸਰ, ਨਾਮ ਤੁਹਾਡਾ?
ਮੋਹਨ ਲਾਲ ਜੀ।
ਮੋਹਨ ਲਾਲ ਜੀ, ਮੇਲਾ ਕਰਵਾਇਆ ਗਿਆ, ਬੜਾ ਸ਼ਾਨਦਾਰ ਮੇਲਾ ਰਿਹਾ, ਕੀ ਕਹਿਣਾ ਚਾਹੋਗੇ?
ਧੰਨ ਧੰਨ ਪੀਰ ਬਾਬਾ ਮੁਹੰਮਦ ਪਨਾਹ ਤੇ ਧੰਨ ਧੰਨ ਬਾਬਾ ਵਧਾਵਾ ਰਾਮ, ਜਿਨ੍ਹਾਂ ਦੀ ਸਦਾ ਹੀ ਜੈ। ਇਹ ਦੋਨਾਂ ਪੀਰਾਂ ਦੀ ਯਾਦ ਦੇ ਵਿੱਚ ਮੇਲਾ ਜਦੋਂ ਦਾ ਸੰਨ 47 ਤੋਂ ਸਾਡੇ ਬਜ਼ੁਰਗ ਇੱਥੇ ਆਏ ਹੈ, ਉਦੋਂ ਦਾ ਹੀ ਇੱਥੇ ਲਾਉਣ ਲੱਗੇ ਹੈ। ਇਹ ਮੇਲਾ ਪਾਕਿਸਤਾਨ ਦੇ ਵਿੱਚ ਵੀ ਪੂਰਾ ਘੱਟੋ ਘੱਟ 20 ਦਿਨ ਚੱਲਦਾ ਹੈ। ਬਹੁਤ ਹੀ ਭਾਰੀ ਮੇਲਾ ਲੱਗਦਾ ਹੈ।
ਸੇਮ ਹੀ ਤਰੀਕਾਂ ਹੁੰਦੀਆਂ ਜੀ?
ਸੇਮ ਤਰੀਕਾਂ, ਬਿਲਕੁਲ ਸੇਮ ਤਰੀਕਾਂ ਦਾ ਜੀ। ਉੱਥੇ ਪਹਿਲੀ ਚੇਤ ਤੋਂ ਮੇਲਾ ਸਟਾਰਟ ਹੋ ਜਾਂਦਾ ਹੈ ਤੇ ਲਾਸਟ 20 ਚੇਤ ਤੱਕ ਮੇਲਾ ਚੱਲਦਾ ਹੈ। ਪਰ ਆਪਣੇ ਅਸੀਂ ਦੋ ਰੋਜ਼ਾ ਕੀਤਾ ਪਿਛਲੇ ਸਾਲ ਤੋਂ।
ਜੀ।
ਕੱਲ੍ਹ ਕਬੱਡੀ ਦੇ ਬਹੁਤ ਵਧੀਆ ਮੈਚ ਸੀਗੇ ਜੀ। ਅੱਜ ਰੰਗਾਰੰਗ ਪ੍ਰੋਗਰਾਮ ਸੀ, ਹੁਣ ਅਸੀਂ ਕੁਸ਼ਤੀਆਂ ਕਰਾਉਣ ਜਾ ਰਹੇ ਹਾਂ।
ਜੀ।
ਸੋ ਸਾਡੀ ਸੰਗਤਾਂ ਨੂੰ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਕੱਲ੍ਹ ਦੀ ਸੇਵਾ ਕਰ ਰਹੇ ਹੋ, ਲਾਈਵ ਦਾ ਜਿਹੜਾ ਵਿਖਾ ਰਹੇ ਹੋ, ਸੰਗਤਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨੂੰ ਆਪਣੇ ਪ੍ਰਸਾਰਣ ਕਰ ਰਹੇ ਹੋ ਇਹਦਾ। ਤੇ ਦੂਸਰਾ ਸੰਗਤਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ, ਜੀਓ ਆਇਆਂ, ਜਿਨ੍ਹਾਂ ਨੇ ਆਪਦੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਮੇਲੇ ਦੀ ਰੌਣਕ ਨੂੰ ਵਧਾਇਆ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਬਹੁਤ ਬਹੁਤ ਧੰਨਵਾਦ ਜੀ।
ਇਹ ਬੜਾ ਵੱਡਾ ਉਪਰਾਲਾ ਹੁੰਦਾ ਜਿਹੜਾ ਐਡੇ ਵੱਡੇ ਮੇਲੇ ਨੂੰ ਕਰਵਾਉਣਾ, ਤਾਂ ਸੰਗਤਾਂ ਦਾ ਸਹਿਯੋਗ ਕਿੱਦਾਂ ਦਾ ਰਹਿੰਦਾ ਹੈ, ਨਗਰ ਪੰਚਾਇਤ ਦਾ ਸਹਿਯੋਗ ਕਿੱਦਾਂ ਦਾ ਰਹਿੰਦਾ ਹੈ?
ਦੇਖੋ ਜੀ, ਸੰਗਤ ਸਾਡੀ ਢਾਣੀ ਦੀ ਜਿਹੜੀ ਸੰਗਤ ਹੈ, ਉਹ ਸਾਰੀ ਸੰਗਤ ਤਹਿ ਦਿਲੋਂ ਇਸ ਪੀਰ ਬਾਬਾ ਦੀ ਸੇਵਾ ਕਰਦੀ ਹੈ। ਨੌਜਵਾਨ, ਬਜ਼ੁਰਗ, ਬੱਚੇ, ਬੁੱਢੇ ਸਭ ਤਨ ਮਨ ਧਨ ਨਾਲ। ਬਹੁਤ ਦਿਨਾਂ ਤੋਂ ਮੁੰਡੇ ਜਿਹੜੇ ਆ, ਉਹ ਨੌਜਵਾਨ ਸਾਰੇ ਸੇਵਾ ਕਰਨ ਨੂੰ ਲੱਗੇ ਹੋਏ ਆ, ਜਿਹੜੇ ਤਿਆਰੀਆਂ ਨੂੰ ਲੱਗੇ ਹੋਏ ਆ। ਬਾਕੀ ਤਨ ਮਨ ਤੇ ਧਨ ਨਾਲ ਸਾਰੀ ਢਾਣੀ ਦੀ ਸੇਵਾ ਵੀ ਸੰਗਤ ਕਰਦੀ ਹੈ। ਉਸ ਤੋਂ ਬਾਅਦ ਬਾਹਰ ਦੇ ਜਿਹੜੇ ਹੋਰ ਆਂਢ ਗੁਆਂਢ ਪਿੰਡਾਂ ਦੇ ਜਿੰਨਾ ਕੋ ਪੁੱਜ ਸਾਰੇ ਆਉਂਦਾ ਹੈ, ਉਹ ਆਪਦੇ ਸੇਵਾ ਇਹਦੇ ਵਿੱਚ ਦਾਨ ਪਾ ਕੇ ਜਾਂਦਾ ਹੈ।
ਕਿਹੜੇ ਮਹੀਨੇ ਦੇ ਵਿੱਚ ਲਗਾਇਆ ਜਾਂਦਾ ਹੈ?
ਇਹ ਵੇਖੋ ਜੀ, ਚੇਤਰ ਦੀ 19 ਤੇ 20 ਨੂੰ ਹਰ ਸਾਲ, 1 ਤੇ 2 ਅਪ੍ਰੈਲ ਨੂੰ।
ਜੀ, ਮੇਲਾ ਅੱਜ ਸਮਾਪਤੀ ਵੱਲ ਜਾ ਰਿਹਾ, ਤਾਂ ਅੰਤਿਮ ਸੰਗਤਾਂ ਨੂੰ ਸੰਦੇਸ਼ ਜਾਂ ਬੇਨਤੀ ਕੀ ਕਰਨਾ ਚਾਹੋਗੇ?
ਬੇਨਤੀ ਸਭ ਤੋਂ ਪਹਿਲੀ ਤਾਂ ਇਹ ਹੈ ਵੀ ਸਾਡਾ ਮੇਨ ਮੋਟਿਵ ਇਹ ਹੈ ਕਬੱਡੀ ਜਾਂ ਕੁਸ਼ਤੀਆਂ ਕਰਾਉਣ ਦਾ, ਵੀ ਲੋਕ ਜਿਹੜੇ ਅੱਜ ਕੱਲ੍ਹ ਨੌਜਵਾਨ ਪੀੜ੍ਹੀਆਂ ਨਸ਼ਿਆਂ ਵੱਲ ਵੱਧ ਰਹੀਆਂ ਨੇ, ਵੀ ਜੇ ਅਸੀਂ ਇਹ ਉਪਰਾਲਾ ਕਰਦੇ ਹਾਂ ਕੁਸ਼ਤੀਆਂ, ਕੱਲ੍ਹ ਹੁਣ ਸਾਡੇ ਕੋਲ 26 ਟੀਮਾਂ ਕਬੱਡੀ ਦੀ ਆਈਆਂ ਹੋਈਆਂ ਸੀ। ਉਹਨੂੰ ਵੇਖ ਕੇ ਵੀ ਕੋਈ ਕਿਸੇ ਬੰਦੇ ਨੂੰ ਕੋਈ ਸਮਾਜਿਕ ਸੇਧ ਆ ਜਾਵੇ, ਯਾਰ ਵੀ ਇਹ ਕਬੱਡੀ ਖੇਡਦਾ ਤੇ ਮੈਂ ਵੀ ਇਹ ਆ ਕੁਰੀਤੀਆਂ ਛੱਡ ਕੇ ਤੇ ਨਵੀਂ ਪਿਰਤ ਪਾਵਾਂ। ਅਸੀਂ ਵੀ ਇਹ ਨਵੀਂ ਪਿਰਤ ਪਾਈ ਆ। ਹੁਣ ਅਸੀਂ ਆ ਕੁਸ਼ਤੀਆਂ ਭਲਵਾਨ ਆਪਣੇ ਜੌਹਰ ਵਿਖਾਉਣਗੇ, ਜਿਨ੍ਹਾਂ ਨੇ ਸਰੀਰ ਕਮਾਏ ਆ। ਕੋਈ ਨਸ਼ਾ ਜਾਂ ਗੋਲੀਆਂ ਖਾ ਕੇ ਸਰੀਰ ਨਹੀਂ ਕਮਾਏ ਜਾਂਦੇ। ਇਹ ਵੀ ਇੱਕ ਸਮਾਜਿਕ ਸੇਧ ਹੈ ਵੀ ਜੇ ਕਿਸੇ ਨੂੰ ਕੁਸ਼ਤੀ ਖੇਡਦੇ ਨੂੰ ਆਪਾਂ ਵੇਖਾਂਗੇ ਤੇ ਆਪਣੇ ਮਨ ਦੇ ਵਿੱਚ ਵੀ ਕੋਈ ਨਾ ਕੋਈ ਵਿਚਾਰ, ਇਹ ਜੇ ਨੈਗੇਟਿਵ ਵਿਚਾਰ ਜਾਣਗੇ ਤੇ ਪੋਜ਼ਿਟਿਵ ਵਿਚਾਰ ਆਣਗੇ।
ਜੀ।
ਬੇਨਤੀ ਤੁਹਾਡੇ ਚਰਨਾਂ 'ਚ ਹੈ, ਕਿਉਂਕਿ ਅੱਜ ਤੱਕ ਮੈਂ ਜਿੰਨਾ ਕੁ ਲਿਖਿਆ ਜਾਂ ਗਾਇਆ, ਤੁਸੀਂ ਉਸ ਨੂੰ ਪ੍ਰਵਾਨ ਕੀਤਾ, ਭਾਵੇਂ ਉਹ ਮੇਰੀ ਆਵਾਜ਼ ਹੈ, ਚਾਹੇ ਮੇਰੇ ਵੱਡੇ ਵੀਰ ਸੁਰਜੀਤ ਭੁੱਲਰ ਜੀ ਦੀ ਆਵਾਜ਼ ਸੀ, ਤੁਸੀਂ ਉਸ ਨੂੰ ਪ੍ਰਵਾਨ ਕੀਤਾ, ਪਲਕਾਂ ਤੇ ਬਿਠਾਇਆ ਤੇ ਅੱਜ ਤੁਹਾਡੇ ਰੂਬਰੂ ਹਾਂ।
ਕੋਈ ਬਹੁਤਾ ਗਾਉਣਾ ਨਹੀਂ ਆਉਂਦਾ, ਸਿੱਧੇ ਸਾਦੇ ਬੰਦੇ ਆ ਜੀ। ਇਹਨਾਂ ਵੱਟ ਬੰਨਿਆਂ ਤੋਂ ਗਾਉਂਦੇ ਗਾਉਂਦੇ ਤੁਸੀਂ ਇੱਥੋਂ ਤੱਕ ਲੈ ਆਏ ਹੋ। ਬੜੀਆਂ ਕਮੀਆਂ ਨੇ, ਬੜੀਆਂ ਗਲਤੀਆਂ ਨੇ, ਗੁਸਤਾਖੀਆਂ ਨੇ। ਸਭ ਕਮੀਆਂ ਨੂੰ ਅੱਖੋਂ ਪਰੋਖੇ ਕਰਦੇ ਹੋਏ ਪਿਆਰ ਦਾ ਸਬੂਤ ਦੇਣਾ ਜੀ। ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸੋ ਇੱਕ ਸ਼ੁਰੂਆਤ ਕੇ ਮੋਰੀ ਰੱਖੀਓ ਲਾਜ ਗੁਰੂ ਦੇ।
Hello, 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 hello.
ਹਮ ਅਵਗੁਣ ਭਰੇ ਏਕ ਗੁਣ ਨਾਹੀ।
Hello, hello.
ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰੂ ਸੰਗਤ, ਦੇਹ ਨਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਤ ਕੀਰਤ ਕੀ, ਜੀ ਗੁਰੂ ਰਾਮਦਾਸ ਰਾਖੋ ਸਰਨਾਈ। ਜੀ ਗੁਰੂ ਰਾਮਦਾਸ ਰਾਖੋ ਸਰਨਾਈ। ਇੱਕ ਵਸੀਲਾ ਵੇ ਮੈਨੂੰ ਨਾਮ ਤੇਰੇ ਦਾ, ਤੇ ਮੈਨੂੰ ਹੋਰ ਨਹੀਂ ਕੁਝ ਸੁਝਦਾ। ਜਿਸ ਦੀਵੇ ਨੂੰ ਤੂੰ ਆਪ ਜਗਾਵੇਂ, ਵੇ ਉਹ ਨਹੀਂ ਕਿਸੇ ਤੋਂ ਬੁਝਦਾ। ਅਵਲ ਹਮਦ ਸੁਣਾ ਇਲਾਹੀ, ਤੇ ਜੋ ਮਾਲਿਕ ਹਰ ਹਰ ਦਾ।
ਉਸ ਦਾ ਨਾਮ ਚਿਤਾਰਨ ਵਾਲਾ ਤੇ ਕਿਸੇ ਮੈਦਾਨ ਨਹੀਂ ਹਰਦਾ। ਬਾਵਿਆ ਵੇ ਬਾਵਿਆ, ਮਿੱਟੀ ਦਿਆ ਬਾਵਿਆ, ਤੇਰਿਆਂ ਦੇਸਿਆਂ ਨੇ ਹਾਏ ਵੇ ਸਾਨੂੰ ਖਾ ਲਿਆ। ਮਿੱਟੀ ਦਿਆ ਬਾਵਿਆ ਵੇ, ਮੂੰਹੋਂ ਕਿਉਂ ਨਹੀਂ ਬੋਲਦਾ? ਫੁੱਲਾਂ ਜਿਹੀਆਂ ਦੇਹੀਆਂ ਕਾਹਤੋਂ ਰੇਤਿਆਂ ਚ ਰੋਲਦਾ? ਜਦ ਦਿੱਤੀ ਕਿਸੇ ਚੁੱਕਣਾ, ਜਾਂ ਮਨ ਸਮਝਾ ਲਿਆ।
ਬਾਵਿਆ ਵੇ ਬਾਵਿਆ, ਮਿੱਟੀ ਦਿਆ ਬਾਵਿਆ। ਬਾਵਿਆ ਵੇ ਬਾਵਿਆ, ਮਿੱਟੀ ਦਿਆ ਬਾਵਿਆ।
ਮਿੱਟੀ ਦਿਆ ਬਾਵਿਆ, ਹੋ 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 ਮਿੱਟੀ ਦਿਆ ਬਾਵਿਆ।
ਲੱਖਾਂ ਪੀਰ ਸਖੀ ਸੁਲਤਾਨ ਦੁਰਗਾ ਪਲ ਵਿੱਚ ਛੱਡ ਜਾ, ਕਾਹਦੇ ਕਰਦਾ ਕੂੜ ਗੁਮਾਨ।
ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ ਆਂ, ਆਪਾਂ ਤੜਕੇ ਲੜਕੇ ਆਥਣੇ।
ਹੋ ਮੈਂ ਗੋਰੀ ਆਂ, ਹਾਂ ਮੈਂ ਗੋਰੀ ਆਂ, ਤੇਰਾ ਰੰਗ ਕਾਲਾ ਵੇ। ਚੱਲ ਜਿਹੋ ਜਿਹਾ ਵੀ ਏ ਬੜਾ ਦਿਲ ਵਾਲਾ ਵੇ। ਹਾਏ, ਜਿਹੋ ਜਿਹਾ ਵੀ ਏ ਬੜਾ ਦਿਲ ਵਾਲਾ ਵੇ।
ਕਦੇ ਕਦੇ ਚੜ੍ਹ ਜਾਂਦਾ, ਹਾਂ, ਕਦੇ ਕਦੇ ਚੜ੍ਹ ਜਾਂਦਾ ਤੇਰਾ ਪਾਰਾ ਨੀ।
ਤੂੰ ਵੀ ਸੱਚੀ ਦਿਲ ਦਾ ਅੜਿਆ ਮਾੜਾ ਨੀ, ਹਾਏ, ਤੂੰ ਵੀ ਸੱਚੀ ਦਿਲ ਦਾ ਅੜਿਆ ਮਾੜਾ ਨੀ।
ਨੀ ਤੂੰ ਤੇ ਮੈਂ ਨੀ, ਹਾਂ, ਹਾਂ, ਮੈਂ ਤੇ ਤੂੰ ਨੀ, ਮੈਂ ਤੇ ਤੂੰ ਨੀ, ਵਿਚਰਦੇ ਹਾਂ ਡਿੱਟੋ ਜਿਹੇ।
ਵੇ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਹਾਂ, ਆਪਾਂ ਤੜਕੇ ਲੜਕੇ
ਆਥਣੇ ਇੱਕੋ ਜਿਹੇ।
ਹੋ, ਆਪਾਂ ਤੜਕੇ ਲੜਕੇ ਆਥਣੇ
ਇੱਕੋ ਜਿਹੇ।
ਕਰ ਜੇ ਗਦਾਰੀ ਤਾਂ ਸਹਾਰੀ ਨਹੀਂ ਓ ਜਾਂਦੀ, ਦੌਲਤਾਂ ਦੇ ਪਿੱਛੇ ਵਿੱਚ ਯਾਰੀ ਨਹੀਂ ਹੋ ਜਾਂਦੀ। ਦੌਲਤਾਂ ਦੇ ਪਿੱਛੇ ਵਿੱਚ ਯਾਰੀ ਨਹੀਂ ਹੋ ਜਾਂਦੀ। ਜਿੱਥੇ ਪਾ ਲਈਏ ਪਿਆਰ ਦੀ ਜਿੰਦ ਜਾਨ ਵਾਰ, ਜਿਹੜਾ ਦਿਲੋਂ ਦਿਲਦਾਰ ਉੱਥੇ ਝੱਟ ਬਣਦੀ ਐ।
ਬੰਦੇ ਨਾਲ ਥੋੜ੍ਹੀ
ਫਿਕਰੇ ਬੰਦੇ ਨਾਲ
ਬਣਦੀ ਐ।